ਅੱਜ ਇਸ ਕਵਰ ਦੇ ਹੇਠਾਂ ਇਸ ਤਰ੍ਹਾਂ ਦਾ ਕੁਝ ਰੱਖਿਆ ਗਿਆ ਹੈ ਕਿ ਜਿਸ ਤੋਂ ਬਾਅਦ ਪੇਟ ਦੀ ਦੁਨੀਆ ਭਰ ਦੀ ਕੋਈ ਪ੍ਰੋਬਲਮ ਹੋਵੇ ਤਾਂ ਉਹਦਾ ਇਲਾਜ ਕਰਨਾ ਇੰਨਾ ਸੌਖਾ ਹੋ ਜਾਏਗਾ, ਤੁਸੀਂ ਕਹੋਗੇ ਕਿ ਸਾਡੇ ਨਾਲ ਤੇ ਕਰਾਮਾਤ ਹੀ ਹੋ ਗਈ।
ਆ ਦੇਖੋ, ਆਹ ਇਹ ਬੇਲ ਦਾ ਜੂਸ ਹੈ ਜੀ। ਠੀਕ ਹੋ ਗਿਆ ਜੀ। ਆਹ ਚਮਚਾ ਆਪਾਂ ਉਧਰ ਰੱਖ ਲਈਏ। ਆ ਵੀ ਬੇਲ ਦਾ ਜੂਸ ਆ।
ਇਹ ਥਿੱਕ ਬੜਾ ਜੀ, ਗਾੜਾ ਹੈ ਜੀ।
ਥਿੱਕ ਆਏ ਆ, ਥਿੱਕ ਆਏ ਆ। ਬੰਦਾ ਕਹਿੰਦਾ ਜੀ ਪੂਣੀ ਲਾ ਕੇ ਅਸੀਂ ਤਾਂ ਪੀਣਾ, ਅਸੀਂ ਬੇਲ ਦਾ ਜੂਸ ਤਾਂ ਪੀਣਾ, ਪਰ ਪੀਣਾ ਪੁਣ ਪੁਣ ਕੇ ਆ। ਤੇ ਬੇਲ ਕਾਰੀਗਰੀ ਆਪਦੀ ਦਿਖਾਏ ਕਿਵੇਂ? ਬੇਲ ਦਾ ਜੇ ਤੁਸੀਂ ਪੂਰਾ ਹੰਡਰਡ ਪਰਸੈਂਟ ਪੋਟੈਂਸ਼ੀਅਲ ਲੈਣਾ ਤਾਂ ਉਹਦੇ ਅੱਗੇ ਪੂਣੀ ਨਹੀਂ ਲਾਉਣੀ।
ਕਰੂਗਾ ਕੀ ਜੀ ਇਹ ਫਿਰ?
ਸੁਣੋ ਫਿਰ, ਜਿਨ੍ਹਾਂ ਲੋਕਾਂ ਨੂੰ ਲਿਵਰ ਦੀ ਪ੍ਰੋਬਲਮ ਆ, ਜਿਨ੍ਹਾਂ ਲੋਕਾਂ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਆ, ਜਿਨ੍ਹਾਂ ਲੋਕਾਂ ਨੂੰ ਧੱਫੜ ਹੁੰਦੇ ਨੇ ਸਕਿਨ 'ਤੇ, ਜਿਨ੍ਹਾਂ ਲੋਕਾਂ ਨੂੰ ਖਾਜ ਦੀ ਦਿੱਕਤ ਆ, ਜਿਹੜੇ ਲੋਕ ਕਹਿੰਦੇ ਆ ਸਾਡੀ ਪੋਟੀ ਦੇ ਵਿੱਚ ਖੂਨ ਨਿਕਲਦਾ ਵਾ, ਜਿਹੜੇ ਲੋਕ ਕਹਿੰਦੇ ਆ ਸਾਨੂੰ ਸੰਗ੍ਰਹਿਣੀ ਦੀ ਦਿੱਕਤ ਆ, ਜਿਹੜੇ ਲੋਕ ਗੱਲ ਕਰਦੇ ਆ ਵੀ ਅਸੀਂ ਖਾ ਤਾਂ ਬਹੁਤ ਕੁਛ ਲੈਂਦੇ ਆ ਪਰ ਸਾਡੇ ਮੂੰਹ ਦੇ ਵਿੱਚ ਸਵਾਦ ਨਹੀਂ ਬਣਦਾ ਹੈਗਾ, ਜਿਹੜੇ ਲੋਕਾਂ ਨੂੰ ਕੌਂਸਟੀਪੇਸ਼ਨ ਦੀ ਦਿੱਕਤ ਆ, ਰੋਟੀ ਖਾ ਲਈ ਦੋ ਦਿਨ ਹੋ ਗਏ ਕਬਜ਼ ਨਹੀਂ ਹਟ ਰਹੀ, ਤੁਹਾਡੀ ਪੋਟੀ ਨਹੀਂ ਕਲੀਅਰ ਹੋਣੀ, ਉਹਨਾਂ ਲੋਕਾਂ ਵਾਸਤੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕਾਰੀਗਰ ਆ। ਔਰ ਜੇਕਰ ਆਪਾਂ ਮੈਡੀਕਲ ਫੀਲਡ ਦੇ ਵਿੱਚ ਗੱਲ ਕਰੀਏ, ਸ਼ੂਗਰ ਵਾਲੇ ਪੇਸ਼ੈਂਟਾਂ ਵਾਸਤੇ ਕਾਰੀਗਰ ਆ, ਜਿਨ੍ਹਾਂ ਲੋਕਾਂ ਨੂੰ ਫੈਟੀ ਲੀਵਰ ਦੀ ਇਸ਼ੂਜ਼ ਆ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਜਿਨ੍ਹਾਂ ਲੋਕਾਂ ਦੀ ਲਿਵਰ ਸੋਰਾਇਸਿਸ ਵਰਗੀ ਕੰਡੀਸ਼ਨ ਆ ਉਹਨਾਂ ਲੋਕਾਂ ਵਾਸਤੇ ਵੀ ਕਾਰੀਗਰ ਆ, ਮੋਰ ਓਵਰ ਕੋਲੈਸਟਰੋਲ ਦੀ ਦਿੱਕਤ ਆ ਉਹਦੇ ਵਿੱਚ ਵੀ ਕਾਰੀਗਰ ਆ, ਜੋੜਾਂ ਦਾ ਦਰਦ ਆ ਉਹਦੇ ਵਿੱਚ ਵੀ ਕਾਰੀਗਰ ਆ, ਨਿਗਾਹ ਵਿੱਚ ਵੀ ਕਾਰੀਗਰ ਆ, ਤੁਹਾਡੇ ਜੋੜਾਂ ਵਾਸਤੇ ਵੀ ਕਾਰੀਗਰ ਆ, ਸੁਣਨ ਦੀ ਸ਼ਕਤੀ ਵਿੱਚ ਕਾਰੀਗਰ ਆ।
ਕਿਆ ਬਾਤ। ਤੁਸੀਂ ਇੱਕ ਗੱਲ ਕਹਿ ਰਹੇ ਸੀ ਕਿ ਬੇਲ ਦਾ ਸ਼ੇਕ ਬਣਾ ਕੇ ਪੀਣ ਨਾਲੋਂ ਬੇਲ ਦਾ ਗੁੱਦਾ ਕਿਤੇ ਜ਼ਿਆਦਾ ਅਸੀਂ ਕਹਿ ਲਈਏ ਕਿ ਛੇਤੀ ਕੰਮ ਕਰਦਾ ਪੇਟ ਦਾ।
ਅੱਸੀ ਪਰਸੈਂਟ ਪ੍ਰੋਬਲਮਸ ਤੁਹਾਡੇ ਪੇਟ ਤੋਂ ਸ਼ੁਰੂ ਹੁੰਦੀਆਂ ਨੇ। ਇਹ ਚੀਜ਼ ਨੇ ਸਿਰਫ ਔਰ ਸਿਰਫ ਤੁਹਾਡੇ ਪੇਟ 'ਤੇ ਜਦੋਂ ਕੰਮ ਕਰਤਾ ਨਾ ਜੀ,
ਕਹਿ ਰਹੇ ਸੀ ਕਿ ਅਗਰ ਤੁਹਾਡੀ ਪਿੱਠ ਦਰਦ ਹੈਗੀ ਹੈ, ਜੋੜਾਂ 'ਚ ਕਿਤੇ ਵੀ ਤੁਹਾਡੇ ਦਰਦ ਹੈਗਾ, ਗੋਡਿਆਂ 'ਚ ਦਰਦ ਹੈਗਾ, ਤੁਹਾਡੇ ਜਿਹੜੀਆਂ ਉਂਗਲਾਂ ਦੇ ਪੋਰ ਹੈਗੇ ਨੇ ਉਹ ਦਰਦ ਕਰ ਰਹੇ ਨੇ, ਗੁੱਠਿਆਂ ਦੇ ਪੋਰ ਦਰਦ ਕਰਦੇ ਨੇ, ਗੁੱਠਿਆਂ ਦੀ ਪੈਰਾਂ ਦੀ ਅੱਡੀ ਦੇ ਵਿੱਚ ਤੁਹਾਡੇ ਦਰਦ ਹੈ, ਤਾਂ ਤੁਸੀਂ ਉਹਨਾਂ ਨੂੰ ਰਿਕਮੈਂਡ ਕੀਤਾ ਸੀ ਕਿ ਤੁਸੀਂ ਇਹ ਬਿਲ ਦਾ ਗੁੱਦਾ ਖਾਣਾ। ਇਹ ਵੀ ਇੰਨਾ ਘੈਂਟ ਚੀਜ਼ ਹੈਗੀ ਹੈ ਜੀ।
ਤੇ ਉਹ ਮੈਂ ਚਾਹੁੰਦਾ ਵੀ ਜੇ ਤੁਹਾਡਾ ਟੋਟਕਿਆਂ ਨਾਲ ਆਰਾਮ ਆਉਂਦਾ ਤਾਂ ਅਸੀਂ ਸ਼ਰਬਤ ਬਣਾਇਆ ਜਿਹੜੇ ਫਰਜ਼ ਕਰ ਲਓ ਸ਼ਰਾਬ ਪੀ ਕੇ ਕਿਸੇ ਦਾ ਫੈਟੀ ਲੀਵਰ ਹੋ ਗਿਆ, grade one, grade two, grade three liver cirrhosis ਵਰਗੀਆਂ ਕੰਡੀਸ਼ਨਸ ਅਸੀਂ ਇਹਦੇ ਨਾਲ ਰਿਵਰਸ ਕੀਤੀਆਂ ਨੇ। ਫਿਰ ਉਸ ਤੋਂ ਬਾਅਦ ਜਿਵੇਂ ਕੋਈ ਫਰਜ਼ ਕਰ ਲਓ ਕਿਸੇ ਵੱਡੇ ਹਸਪੀਟਲ ਦੇ ਵਿੱਚ ਮਰੀਜ਼ ਪਿਆ ਵਾ, ਕੋਈ ਬਿਗਰ ਕੰਡੀਸ਼ਨ ਆ ਲਿਵਰ ਨੂੰ ਲੈ ਕੇ ਜਾਂ ਅਲਸਰੇਟਿਵ ਕੋਲਾਈਟਿਸ ਵਰਗੀ ਕੰਡੀਸ਼ਨ ਆ, ਉੱਥੇ ਸਾਨੂੰ ਵੀ ਵਰਥ ਲੱਗਦਾ। ਫਰੂਕੀ ਜੀ, ਤੁਹਾਨੂੰ ਚੰਗਾ ਲੱਗੇ ਮਾੜਾ ਲੱਗੇ, ਪਰ ਮੈਂ ਤੁਹਾਡੇ ਨਾਲ ਨਾਰਾਜ਼ ਹਾਂ,
ਮੇਰੇ ਨਾਲ ਨਾਰਾਜ਼ ਹੋ ਜੀ?
ਤੁਹਾਡੇ ਨਾਲ ਹੰਡਰਡ ਪਰਸੈਂਟ ਨਾਰਾਜ਼ ਹਾਂ ਜੀ ਅਸੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਅੱਜ ਇਸ ਕਵਰ ਦੇ ਹੇਠਾਂ ਇਸ ਤਰ੍ਹਾਂ ਦਾ ਕੁਝ ਰੱਖਿਆ ਗਿਆ ਹੈ ਕਿ ਜਿਸ ਤੋਂ ਬਾਅਦ ਪੇਟ ਦੀ ਦੁਨੀਆ ਭਰ ਦੀ ਕੋਈ ਪ੍ਰੋਬਲਮ ਹੋਵੇ ਤਾਂ ਉਹਦਾ ਇਲਾਜ ਕਰਨਾ ਇੰਨਾ ਸੌਖਾ ਹੋ ਜਾਏਗਾ, ਤੁਸੀਂ ਕਹੋਗੇ ਕਿ ਸਾਡੇ ਨਾਲ ਤੇ ਕਰਾਮਾਤ ਹੀ ਹੋ ਗਈ। ਇਲਾਜ ਕਾਹਦਾ ਹੋਇਆ, ਟੋਟਕਾ ਕਾਹਦਾ ਹੋਇਆ? ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਇਸ ਵੇਲੇ ਪੂਰੀ ਦੁਨੀਆ 'ਚ ਉਹਨਾਂ ਦੇ ਨੁਸਖੇ, ਉਹਨਾਂ ਦੇ ਟੋਟਕੇ ਨੇ ਜਿਹੜੇ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ, ਲੋਕਾਂ ਦਾ ਕਾਫੀ ਜ਼ਿਆਦਾ ਰਿਸਪੌਂਸ ਹੈਗਾ ਔਰ ਲੋਕ ਧੰਨਵਾਦ ਦੇ, thanks ਦੇ ਮੈਸੇਜ ਵੀ ਲਗਾਤਾਰ ਸਾਨੂੰ ਵੀ ਭੇਜ ਰਹੇ ਨੇ ਤੇ ਇਹਨਾਂ ਦੀ ਟੀਮ ਨੂੰ ਵੀ ਲਗਾਤਾਰ ਜਿਹੜਾ ਧੰਨਵਾਦੀ ਸੁਨੇਹੇ ਜਿਹੜੇ ਪੂਰੀ ਦੁਨੀਆ ਦੇ ਵਿੱਚੋਂ ਆ ਰਹੇ ਨੇ ਟੋਟਕਿਆਂ ਕਰਕੇ। vaid ਜੀ, ਬਹੁਤ ਬਹੁਤ ਸਵਾਗਤ ਹੈ ਯੋਧਾ ਜੀ haqeeqat TV Punjabi ਤੇ ਇੱਕ ਵਾਰ ਫੇਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੂਕੀ ਜੀ, ਤੁਹਾਨੂੰ ਚੰਗਾ ਲੱਗੇ ਮਾੜਾ ਲੱਗੇ, ਪਰ ਮੈਂ ਤੁਹਾਡੇ ਨਾਲ ਨਾਰਾਜ਼ ਹਾਂ ਜੀ,
ਮੇਰੇ ਨਾਲ ਨਾਰਾਜ਼ ਹਾਂ ਜੀ?
ਤੁਹਾਡੇ ਨਾਲ ਹੰਡਰਡ ਪਰਸੈਂਟ ਨਾਰਾਜ਼ ਹਾਂ ਜੀ ਅਸੀਂ। ਔਰ ਉਹਦਾ ਕਾਰਨ ਇੱਕੋ ਇੱਕ ਹੈ ਜੀ, ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਵੀ ਤੁਸੀਂ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਈ, ਦਵਾਈਆਂ ਵੱਲ ਨਾ ਭੱਜੋ, ਜਿਹੜੇ ਟੋਟਕੇ ਨੇ ਉਹ ਜੇ ਤੁਹਾਨੂੰ ਆਰਾਮ ਦਿੰਦੇ ਆ, ਤੁਹਾਨੂੰ ਟੋਟਕੇ ਨਾਲ ਆਰਾਮ ਆ ਗਿਆ, ਉਦੋਂ ਬਾਅਦ ਜਿਹੜੀ ਤੁਹਾਡੀ ਲਾਈਫ ਸਟਾਈਲ ਆ ਉਹਨੂੰ ਇੰਪਰੂਵ ਕਰ ਲਓ ਅਤੇ ਆਪਦੀ ਜ਼ਿੰਦਗੀ ਵਧੀਆ ਤੰਦਰੁਸਤ ਜਿਓ।
ਠੀਕ ਹੈ।
ਜਿਹੜੇ ਲੋਕਾਂ ਨੇ ਟੋਟਕੇ ਵਰਤ ਲਏ, ਸਾਰਾ ਕੁਛ ਓਕੇ ਹੋ ਗਿਆ, ਉਦੋਂ ਬਾਅਦ ਉਹ ਸਾਨੂੰ ਕਾਲ ਕਰਕੇ ਕਹਿੰਦੇ ਆ ਵੀ ਸਾਨੂੰ ਜੀ ਮਹਾਰਾਜਾ ਸ਼ਾਹੀ ਸ਼ਰਬਤ ਹੋਣ ਦਿਓ।
ਅੱਛਾ।
ਅਤੇ ਅਸੀਂ ਕਹਿੰਦੇ ਜਦੋਂ ਤੁਹਾਡਾ ਫੈਟੀ ਲੀਵਰ ਹੈ ਨਹੀਂ ਗਾ, ਮਹਾਰਾਜਾ ਸ਼ਾਹੀ ਸ਼ਰਬਤ ਅਸੀਂ ਉਹਨਾਂ ਲੋਕਾਂ ਵਾਸਤੇ ਬਣਾਇਆ ਜਿਹੜੀ ਮੈਡੀਕਲ ਕੰਡੀਸ਼ਨ ਐਕਸਟਰੀਮ ਲੈਵਲ 'ਤੇ ਕੋਈ ਹੋਸਪਿਟਲਾਈਜ਼ ਆ, ਲਿਵਰ ਸਰੋਸਿਸ ਵਰਗੀਆਂ ਕੰਡੀਸ਼ਨਸ ਨੇ, ਗ੍ਰੇਡ ਥ੍ਰੀ ਫੈਟੀ ਲੀਵਰ ਆ, ਗ੍ਰੇਡ ਟੂ ਫੈਟੀ ਲੀਵਰ ਆ, ਗ੍ਰੇਡ ਵਨ ਫੈਟੀ ਲੀਵਰ ਆ, ਉਦੋਂ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਯਾਰ ਚਲੋ ਇਹ ਬੰਦਾ ਰਿਕਵਰ ਹੋ ਜੇ ਤਾਂ ਬਹੁਤ ਵਧੀਆ, ਅਤੇ ਸਾਨੂੰ ਆਪਦਾ ਮੁੱਲ ਮਿਲਦਾ ਵੀ ਠੀਕ ਆ, ਅਸੀਂ ਜੋ ਮਿਹਨਤ ਕੀਤੀ ਉਹਦਾ ਮੁੱਲ ਪੈ ਗਿਆ।
ਹੂੰ ਹੂੰ
ਬਟ ਜਦੋਂ ਹਰ ਬੰਦਾ ਹੀ ਇੱਕੋ ਗੱਲ ਕਹਿੰਦਾ ਵੀ ਸਾਨੂੰ ਦਿੱਕਤ ਕੋਈ ਨਹੀਂ, ਅਸੀਂ ਨੁਕਤਾ ਵਰਤਿਆ ਸੀ, ਹੁਣ ਨਾਲ ਮਹਾਰਾਜਾ ਸ਼ਾਹੀ ਸ਼ਰਬਤ ਵਰਤਣਾ, ਤਾਂ ਇੱਕ ਗੱਲ ਸਮਝੋ, ਹਜੇ ਬਹੁਤ ਛੋਟੀ ਉਮਰ ਆ ਔਰ ਇੰਨੀ ਪ੍ਰੋਡਕਸ਼ਨ ਅਸੀਂ ਕਿੱਥੋਂ ਕਰਾਂਗੇ?
ਹੂੰ ਹੂੰ ਅੱਛਾ
ਔਰ ਇਹੀ ਚੀਜ਼ ਦੇ ਉੱਤੇ ਮੇਰੀ ਤੁਹਾਡੇ ਨਾਲ ਨਾਰਾਜ਼ਗੀ ਹੈ। ਔਰ ਕਈ ਲੋਕ ਸਾਡੇ ਨਾਲ ਵੀ ਨਾਰਾਜ਼ ਹੋ ਜਾਂਦੇ ਜਦੋਂ ਅਸੀਂ ਉਹਨਾਂ ਨੂੰ ਜਵਾਬ ਦਿੰਦੇ ਹਾਂ ਵੀ ਤੁਹਾਨੂੰ ਮਹਾਰਾਜਾ ਸ਼ਾਹੀ ਸ਼ਰਬਤ ਦੀ ਨਹੀਂ ਲੋੜ, ਵੀ ਤੁਸੀਂ ਸ਼ਰਬਤ ਨਾ।
ਅੱਛਾ, ਇਹ ਫਿਰ ਲੋੜ ਕਿਹਨਾਂ ਨੂੰ ਹੈ ਜੀ? ਕੀ ਲੈ ਤਾਂ ਕੋਈ ਵੀ ਸਕਦਾ ਹੈ, ਇਹਦੇ ਵਿੱਚ ਕਿਆ ਦਿੱਕਤ ਹੈ? ਆਪਣੇ ਆਪ ਨੂੰ ਤੰਦਰੁਸਤ ਰੱਖਣ ਦਾ ਹਰੇਕ ਨੂੰ ਹੱਕ ਹੈ ਯੋਧਾ ਜੀ।
ਹੱਕ ਫਰੂਕੀ ਜੀ ਸਾਰਿਆਂ ਨੂੰ ਆ, ਪਰ ਅਕਾਲ ਪੁਰਖ ਦੀ ਰਜ਼ਾ ਹੇਠ ਆਪਾਂ ਸਾਰਿਆਂ ਨੇ ਆਪਦੇ ਕਿਰਤ ਕਰਨੀ ਹੈ ਜੀ। ਅਤੇ ਮੈਨੂੰ ਦਿਲੋਂ ਨਹੀਂ ਚੰਗਾ ਲੱਗੂਗਾ ਕੋਈ ਇਨਸਾਨ ਜਿਹੜਾ ਸ਼ਰਬਤ ਆ ਜੀ ਉਹ ਦੋ ਹਜ਼ਾਰ ਰੁਪਏ ਦਾ, ਦੋ ਹਜ਼ਾਰ ਰੁਪਏ ਜਿਸ ਇਨਸਾਨ ਨੇ ਭਰਨਾ ਉਹਦੀ ਕੀਮਤ ਉਹਨੇ ਭਰ ਕੇ ਚੀਜ਼ ਲੈ ਕੇ ਜਾਣੀ ਆ। ਅਤੇ ਉਹ ਮੈਂ ਚਾਹੁੰਦਾ ਵੀ ਜੇ ਤੁਹਾਡਾ ਟੋਟਕਿਆਂ ਨਾਲ ਆਰਾਮ ਆਉਂਦਾ ਤਾਂ ਅਸੀਂ ਸ਼ਰਬਤ ਬਣਾਇਆ ਜਿਹੜੇ ਫਰਜ਼ ਕਰ ਲਓ ਸ਼ਰਾਬ ਪੀ ਕੇ ਕਿਸੇ ਦਾ ਫੈਟੀ ਲੀਵਰ ਹੋ ਗਿਆ, grade one, grade two, grade three liver cirrhosis ਵਰਗੀਆਂ ਕੰਡੀਸ਼ਨਸ ਅਸੀਂ ਇਹਦੇ ਨਾਲ ਰਿਵਰਸ ਕੀਤੀਆਂ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਜਿਵੇਂ ਕੋਈ ਫਰਜ਼ ਕਰ ਲਓ ਕਿਸੇ ਵੱਡੇ ਹੋਸਪਿਟਲ ਦੇ ਵਿੱਚ ਮਰੀਜ਼ ਪਿਆ ਵਾ, ਕੋਈ ਬਿਗਰ ਕੰਡੀਸ਼ਨ ਆ ਲਿਵਰ ਨੂੰ ਲੈ ਕੇ ਜਾਂ ਅਲਸਰੇਟਿਵ ਕੋਲਾਈਟਿਸ ਵਰਗੀ ਕੰਡੀਸ਼ਨ ਆ, ਉੱਥੇ ਸਾਨੂੰ ਵੀ ਵਰਥ ਲੱਗਦਾ ਕਿਸੇ ਦੀ ਜੇਬ 'ਚੋਂ ਦੋ ਹਜ਼ਾਰ ਰੁਪਇਆ ਸਾਡੀ ਜੇਬ 'ਚ ਆ ਰਿਹਾ ਤਾਂ ਸਾਨੂੰ ਉਹਦਾ ਮੁੱਲ ਮਿਲਦਾ।
ਹੂੰ
ਸੋ ਮੈਂ ਬੇਨਤੀ ਕਰਦਾ, ਜਿਹੜੇ ਨੁਕਤੇ ਨੇ ਇਹਨਾਂ ਨੂੰ ਵਰਤੋ।
ਹੂੰ
ਔਰ ਮੇਰੀ ਤੁਹਾਡੇ ਨਾਲ ਇੱਕੋ ਇੱਕ ਚੀਜ਼ ਦੀ ਨਾਰਾਜ਼ਗੀ ਹੈ ਵੀ ਜਿਹੜੇ ਨੁਕਤੇ ਨੇ ਇਹਨਾਂ ਨੂੰ ਵਰਤ ਕੇ ਅਗਰ ਆਪਾਂ ਨੂੰ ਆਰਾਮ ਆ ਤਾਂ ਮੈਂ ਹੱਥ ਜੋੜਦਾ, ਇਹਨਾਂ ਨੁਕਤਿਆਂ ਦੇ ਸਹਾਰੇ ਆਪਦੀ ਜ਼ਿੰਦਗੀ ਆਮ ਖੁਰਾਕ ਵਾਂਗੂ ਆ, ਸ਼ਰਬਤ ਵੀ ਆਮ ਖੁਰਾਕ ਵਾਂਗੂ ਵਰਤਿਆ ਜਾ ਸਕਦਾ।
ਹੂੰ ਹੂੰ
ਬਟ ਮਸਲਾ ਇਹ ਆ ਵੀ ਜਦੋਂ ਕੰਡੀਸ਼ਨ ਤੁਹਾਡੀ ਦੋ ਹਜ਼ਾਰ ਰੁਪਇਆ ਲਾਉਣ ਹੈ ਤਾਂ ਉਦੋਂ ਸੋਚੋ ਵੀ ਤੁਸੀਂ ਦੋ ਹਜ਼ਾਰ ਰੁਪਇਆ ਲਾਉਣ ਲੱਗੇ ਹੋ, ਤੁਹਾਡੀ ਕਿਹੜੀ ਕਿਹੜੀ ਰਿਪੋਰਟਸ ਨੇ, ਉਹ ਕਿਸ ਤਰ੍ਹਾਂ ਰਿਵਰਸ ਹੋ ਰਹੀਆਂ ਨੇ। ਔਰ ਜਿਹੜੀਆਂ ਰਿਪੋਰਟਸ ਰਿਵਰਸ ਹੋ ਰਹੀਆਂ ਨੇ, ਮੈਂ ਤੁਹਾਨੂੰ ਇੱਥੇ ਫਾਈਲ ਲਵਾ ਕੇ ਦਿਖਾ ਦਿੰਦਾ, ਉਹਦੇ ਵਿੱਚ ਲੋਕਾਂ ਦੀਆਂ ਜਿਹੜੀਆਂ ਰਿਪੋਰਟ ਸੀਗੀਆਂ ਉਹ ਰਿਵਰਸ ਤਾਂ ਹੋਈਆਂ ਨੇ, ਬਟ ਉੱਥੇ ਸਾਡਾ ਵਰਥ ਸੀਗੀ, ਸਾਨੂੰ ਵੈਲਿਊ ਦਿਖੀ ਵੀ ਸਾਨੂੰ ਇਹਨਾਂ ਲੋਕਾਂ ਦੀ ਲਾਈਫ ਰਿਪੇਅਰ ਕਰਨੀ ਚਾਹੀਦੀ।
ਨਹੀਂ, ਦੇਣਾ ਕਿਉਂ ਨਹੀਂ ਚਾਹੁੰਦੇ ਤੁਸੀਂ ਹੋਰ? ਇਹ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ ਜਿਹੜਾ ਤੁਹਾਡਾ, ਤੁਸੀਂ ਦੇਣਾ ਕਿਉਂ ਨਹੀਂ ਚਾਹੁੰਦੇ? ਕੋਈ ਵੀ ਲੈ ਸਕਦਾ, ਤੁਹਾਡਾ ਨੁਸਖਾ ਹੈਗਾ, ਫਾਰਮੂਲਾ ਹੈਗਾ, ਲੋਕ ਤੁਹਾਡੇ ਕੋਲੋਂ ਲੈ ਲੈ ਰਹੇ ਨੇ।
ਫਰੂਕੀ ਜੀ, ਇੰਡੀਆ ਦੀ ਆਬਾਦੀ ਇੱਕ ਸੌ ਚਾਲੀ ਕਰੋੜ ਆਬਾਦੀ ਹੈ ਜੀ ਇੰਡੀਆ ਦੀ, ਤੇ ਇਕੱਲੇ ਪੰਜਾਬ ਦੀ ਆਬਾਦੀ ਤਿੰਨ ਕਰੋੜ ਹੈ ਜੀ।
ਹੂੰ ਹੂੰ ਹੂੰ
ਤੇ ਜੇ ਤਿੰਨ ਕਰੋੜ ਦਾ ਦਸ ਪਰਸੈਂਟ ਬੰਦਾ ਵੀ ਸਾਡੇ ਤੋਂ ਸ਼ਰਬਤ ਮੰਗਣ ਲੱਗ ਜੇ, ਅਸੀਂ ਕਿੱਥੋਂ ਲਿਆਵਾਂਗੇ ਇਹਨਾਂ ਸ਼ਰਬਤ?
ਅੱਛਾ
ਅਕਾਲ ਪੁਰਖ ਨੇ ਇਮਾਨਦਾਰੀ ਜਿੰਨੀ ਸਾਨੂੰ ਸਮਰੱਥਾ ਬਖਸ਼ੀ ਆ, ਅਸੀਂ ਉਹਦੇ ਹੇਠ ਖੁਸ਼ ਹਾਂ। ਤੇ ਮੇਰੀ ਇੱਕੋ ਹੀ ਬੇਨਤੀ ਆ, ਪਲੀਜ਼ ਨੁਕਤਿਆਂ ਨੂੰ ਵਰਤੋ, ਅਗਰ ਤੁਹਾਨੂੰ ਆਰਾਮ ਆ ਖੁਸ਼ ਰਹੋ।
ਜੀ।
ਸਾਨੂੰ thank you ਕਹਿਣਾ ਚਾਹੋ ਬੇਸ਼ੱਕ ਕਹਿ ਦਿਓ, ਪਰ ਸ਼ਰਬਤ ਦਾ ਨਾਮ ਅਖੀਰਲੇ ਪੈੜੇ ਤੇ ਰੱਖੋ, ਜਦੋਂ ਸਾਰੀਆਂ ਚੀਜ਼ਾਂ ਦੇ ਵਿੱਚ ਤੁਹਾਨੂੰ ਦਿੱਕਤ ਨਾ ਸੈੱਟ ਹੋਵੇ, ਫਿਰ ਤੁਸੀਂ ਬੇਸ਼ੱਕ ਸਾਡੇ ਨਾਲ ਕੰਸਲਟ।
ਹੂੰ ਹੂੰ ਮਤਲਬ ਤੁਸੀਂ ਇਹ ਕਹਿ ਰਹੇ ਵੀ ਜਦੋਂ ਟੋਟਕੇ, ਫਾਰਮੂਲੇ, ਘਰੇਲੂ ਟੋਟਕੇ ਫੇਲ ਹੋ ਜਾਣ ਜਿੱਥੇ, ਉੱਥੋਂ ਫਿਰ ਸ਼ਾਹੀ ਸ਼ਰਬਤ ਦਾ ਕੰਮ ਸ਼ੁਰੂ ਹੁੰਦਾ।
ਫਰੂਕੀ ਜੀ, ਮੈਂ ਇੱਕ ਗੱਲ ਕਹਿਣਾ, ਆਪਾਂ ਸਾਰੇ ਇੱਕੋ ਜਿਹੇ ਹਾਂ, ਸਾਰੇ ਇੱਕੋ ਘਰਾਂ ਚੋਂ ਹੀ ਹਾਂ, ਤੇ ਦੋ ਹਜ਼ਾਰ ਦੀ ਕੀਮਤ ਮੇਰੇ ਲਈ ਵੀ ਓਨੀ ਹੈ, ਦੋ ਹਜ਼ਾਰ ਦੀ ਕੀਮਤ ਤੁਹਾਡੇ ਲਈ ਵੀ ਓਨੀ ਹੈ।
ਹੂੰ ਹੂੰ
ਜਿਹੜਾ ਇਨਸਾਨ ਇਸ ਪ੍ਰੋਬਲਮ 'ਚ ਹੈਗਾ, ਦੋ ਹਜ਼ਾਰ ਦੀ ਕੀਮਤ ਉਹਦੇ ਲਈ ਵੀ ਓਨੀ ਹੈ।
ਓਕੇ,
ਤਾਂ ਉਸ ਕੀਮਤ ਨੂੰ ਸਮਝੋ, ਉਸ ਕੀਮਤ ਦੀ ਜਿਹੜੀ ਇੱਕ ਇੱਕ ਰੁਪਈਆ ਆਪਾਂ ਖਰਚਣਾ, ਜੇ ਆਪਣਾ ਸੌ ਰੁਪਈਆ ਦਾ ਕੋਈ ਵੀ ਨੁਕਤਾ ਘਰੇ ਵਰਤ ਕੇ ਆਪਣਾ ਹੱਲ ਹੁੰਦਾ, ਬਹੁਤ ਵਧੀਆ।
ਠੀਕ ਹੈ। ਹੂੰ
ਅਸੀਂ ਵੀ ਤਾਂ ਆਹੀ ਚੀਜ਼ਾਂ ਵਰਤ ਕੇ ਦੋ ਹਜ਼ਾਰ ਰੁਪਏ ਦੀ ਚੀਜ਼ ਬਣਦੀ ਆ।
ਓਕੇ
ਬਸ ਇਹ ਆ ਵੀ ਇੱਕ ਸੌ ਰੁਪਏ ਦੀ ਚੀਜ਼ ਹੈ ਤੇ ਉਹਦੇ ਵਿੱਚ ਹੋਰ ਕਈ ਚੀਜ਼ਾਂ ਜਦੋਂ ਮਿਲਦੀਆਂ ਨੇ ਤਾਂ ਉਹਦਾ ਰੇਟ ਉਸ ਤਰ੍ਹਾਂ ਦਾ ਬਣ ਜਾਂਦਾ।
ਓਕੇ
ਔਰ ਕੰਡੀਸ਼ਨ ਦੇ ਅਕੋਰਡਿੰਗ ਸ਼ਰਬਤ ਪੀਓ।
ਓਕੇ ਜੀ ਜੀ।
ਬਿਲਕੁਲ।
ਅੱਛਾ, ਫਿਰ ਇਹ ਨੁਸਖਾ ਫਾਰਮੂਲਾ ਜਿਹੜਾ ਤੁਸੀਂ ਢੱਕ ਕੇ ਰੱਖਿਆ ਹੋਇਆ, ਇਹ ਕੀ ਨੁਸਖਾ ਫਾਰਮੂਲਾ ਹੈ, ਇਹ ਵੀ ਸਾਨੂੰ ਜ਼ਰਾ ਦੱਸ ਦਿਓ। ਲਓ ਜੀ, ਜਿਹੜਾ ਇਹ ਨੁਸਖਾ ਫਾਰਮੂਲਾ, ਅੱਛਾ, ਇਹਦੇ ਇਹ ਤਾਂ ਮੈਨੂੰ ਲੱਗਦਾ ਜੀ ਇਹ ਤਾਂ ਬਿੱਲ ਲੱਗਦਾ ਜੀ, ਬੇਲ ਪੱਥਰ।
ਇਹ ਬੇਲ ਪੱਥਰ ਹੀ ਹੈ ਜੀ,
ਅੱਛਾ, ਉੱਪਰ ਮੈਨੂੰ ਲੱਗਿਆ ਕਿ ਉੱਪਰ ਤੁਸੀਂ ਬੇਲ ਪੱਥਰ, ਤੁਸੀਂ ਕਹਿ ਰਹੇ ਸੀ ਹੇਠੋਂ ਕੱਢੋਗੇ ਕੁਝ ਹੋਰ ਨਿਕਲੇਗਾ।
ਬੇਲ ਪੱਥਰ ਹੀ ਹੈ ਜੀ। ਔਰ ਆਪਣੇ ਪੰਜਾਬ ਦੇ ਵਿੱਚ ਆਮ ਘਰਾਂ ਦੇ ਵਿੱਚ ਲੱਗਿਆ ਹੁੰਦਾ, ਜਿੰਨੇ ਪਿੰਡਾਂ ਵਾਲੇ ਘਰ ਨੇ, ਤੁਸੀਂ ਪਿੰਡਾਂ ਵਾਲੇ ਘਰਾਂ 'ਚ ਦੇਖੋ ਜਿਵੇਂ ਬੋਰਡ ਲੱਗੇ ਹੁੰਦੇ ਨੇ, ਉਵੇਂ ਇਹ ਲੱਗੇ ਹੋਏ।
ਹੂੰ ਹੂੰ ਹੂੰ
ਸੋ ਬੇਲ ਪੱਥਰ ਗਰਮੀ ਆ, ਹੁਣ ਇਸ ਟਾਈਮ ਦੇ ਉੱਤੇ ਪੀਕ ਦੀ ਗਰਮੀ ਆ, ਤੜਾਇਆ ਤੜਾਇਆ ਕਰਾਈ ਪਈ ਗਰਮੀ ਨੇ। ਤਾਂ ਇਸ ਟਾਈਮ ਦੇ ਉੱਤੇ ਤੁਸੀਂ ਬੇਲ ਪੱਥਰ ਪੀਓ। ਔਰ ਬੇਲ ਪੱਥਰ ਦੇ ਜੂਸ ਦੇ ਵਿੱਚ ਇੱਕ ਸਭ ਤੋਂ ਵੱਡੀ ਪ੍ਰੋਬਲਮ ਅਸੀਂ ਫਾਈਂਡ ਆਊਟ ਕੀਤੀ, ਅਸੀਂ ਵੀ ਜਵਾਕ ਆ, ਅਸੀਂ ਵੀ ਹੌਲੀ ਹੌਲੀ ਸਿੱਖਦੇ ਹਾਂ, ਅਸੀਂ ਵੀ ਹੌਲੀ ਹੌਲੀ ਜ਼ਿੰਦਗੀ ਦੇ ਵਿੱਚ ਅੱਗੇ ਅੱਗੇ ਵੱਧਦੇ ਹਾਂ।
ਹੂੰ
ਉਸੇ ਹਿਸਾਬ ਨਾਲ ਅਸੀਂ ਇੱਕ ਚੀਜ਼ ਸਿੱਖੀ। ਅਸੀਂ ਥੋੜ੍ਹੇ ਦਿਨ ਪਹਿਲਾਂ ਜੂਸ ਪੀਤਾ ਬੇਲ ਦਾ, ਘਰੇ ਬਣਾ ਕੇ ਵੀ ਪੀਤਾ, ਰਾਹ 'ਚ ਜਾਂਦੇ ਸੀਗੇ ਤਾਂ ਰਾਹ 'ਚ ਵੀ ਪੀਤਾ।
ਹੂੰ
ਦੋ ਫਰਕ ਦਿਖੇ ਜੀ ਸਾਨੂੰ, ਮੈਂ ਤੁਹਾਨੂੰ ਫਰਕ ਦਿਖਾਉਂਦਾ।
ਹੂੰ
ਆਹ ਵੇਖੋ, ਆਹ ਵੀ ਬੇਲ ਦਾ ਜੂਸ ਆ, ਆਹ ਵੀ ਬੇਲ ਦਾ ਜੂਸ, ਆਹ ਵੀ ਬੇਲ ਦਾ ਜੂਸ ਹੈ ਜੀ।
ਉਹ ਕੀ ਚੀਜ਼ ਹੈ ਜੀ? ਨਹੀਂ, ਆਹ ਕੀ ਚੀਜ਼ ਹੈ ਜੀ ਜਿਹੜਾ?
ਇਹ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹਨੂੰ ਸਾਈਡ ਰੱਖੋ ਜੀ, ਇਹਦਾ ਕੋਈ ਰੋਲ ਨਹੀਂ।
ਅੱਛਾ,
ਆ ਤੁਸੀਂ ਦੇਖੋ, ਆ ਦੇਖਿਓ ਬਈ ਜੀ ਨੇੜੇ ਉਹਦੇ, ਆ ਦੇਖੋ, ਆਹ ਇਹ ਬੇਲ ਦਾ ਜੂਸ ਹੈ ਜੀ।
ਓਕੇ, ਓਕੇ, ਹੂੰ
ਠੀਕ ਹੋ ਗਿਆ ਜੀ। ਆਹ ਚਮਚਾ ਆਪਾਂ ਉੱਧਰ ਰੱਖ ਦਈਏ। ਆ ਵੀ ਬੇਲ ਦਾ ਜੂਸ ਆ।
ਇਹ ਥਿੱਕ ਬੜਾ ਜੀ, ਗਾੜਾ ਹੈ ਜੀ।
ਥਿੱਕ ਆਏ ਆ ਨਾ, ਥਿੱਕ ਆਏ ਆ। ਬੰਦਾ ਕਹਿੰਦਾ ਜੀ ਪੂਣੀ ਲਾ ਕੇ ਅਸੀਂ ਤਾਂ ਪੀਣਾ, ਅਸੀਂ ਬੇਲ ਦਾ ਜੂਸ ਤਾਂ ਪੀਣਾ, ਪਰ ਪੀਣਾ ਪੁਣ ਪੁਣ ਕੇ ਆ।
ਅੱਛਾ, ਓਕੇ,
ਤੇ ਬੇਲ ਕਾਰੀਗਰੀ ਆਪਦੀ ਦਿਖਾਏ ਕਿਵੇਂ?
ਅੱਛਾ,
ਤੁਸੀਂ ਕਿਸੇ ਚੀਜ਼ ਦਾ ਹੰਡਰਡ ਪਰਸੈਂਟ ਪੋਟੈਂਸ਼ੀਅਲ ਉਹਨੂੰ ਯੂਜ਼ ਕਰਨ ਨਹੀਂ ਦੋਗੇ, ਚਾਹੇ ਉਹ ਤੁਹਾਡੇ ਜਵਾਕ ਨੇ, ਚਾਹੇ ਕੋਈ ਕੁਦਰਤੀ ਚੀਜ਼ ਆ, ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕਦੇ।
ਓਕੇ,
ਸੋ ਬੇਲ ਦਾ ਜੇ ਤੁਸੀਂ ਪੂਰਾ ਹੰਡਰਡ ਪਰਸੈਂਟ ਪੋਟੈਂਸ਼ੀਅਲ ਲੈਣਾ ਤਾਂ ਉਹਦੇ ਅੱਗੇ ਪੂਣੀ ਨਹੀਂ ਲਾਉਣੀ।
ਹੂੰ ਅੱਛਾ, ਤੇ ਕਰੂਗਾ ਕੀ ਜੀ ਇਹ ਫਿਰ?
ਸੁਣੋ ਫਿਰ, ਜਿਨ੍ਹਾਂ ਲੋਕਾਂ ਨੂੰ ਲਿਵਰ ਦੀ ਪ੍ਰੋਬਲਮ ਆ, ਜਿਨ੍ਹਾਂ ਲੋਕਾਂ ਨੂੰ ਕੋਲੈਸਟਰੋਲ ਦੀ ਪ੍ਰੋਬਲਮ ਆ, ਜਿਨ੍ਹਾਂ ਲੋਕਾਂ ਨੂੰ ਧੱਫੜ ਹੁੰਦੇ ਨੇ ਸਕਿਨ 'ਤੇ, ਜਿਨ੍ਹਾਂ ਲੋਕਾਂ ਨੂੰ ਖਾਜ ਦੀ ਦਿੱਕਤ ਆ, ਜਿਹੜੇ ਲੋਕ ਕਹਿੰਦੇ ਆ ਸਾਡੀ ਪੋਟੀ ਦੇ ਵਿੱਚ ਖੂਨ ਨਿਕਲਦਾ ਵਾ, ਜਿਹੜੇ ਲੋਕ ਕਹਿੰਦੇ ਆ ਸਾਨੂੰ ਸੰਗ੍ਰਹਿਣੀ ਦੀ ਦਿੱਕਤ ਆ, ਜਿਹੜੇ ਲੋਕ ਗੱਲ ਕਰਦੇ ਆ ਵੀ ਅਸੀਂ ਖਾ ਤਾਂ ਬਹੁਤ ਕੁਛ ਲੈਂਦੇ ਆ ਪਰ ਸਾਡੇ ਮੂੰਹ ਦੇ ਵਿੱਚ ਸਵਾਦ ਨਹੀਂ ਬਣਦਾ ਹੈਗਾ, ਜਿਹੜੇ ਲੋਕਾਂ ਨੂੰ ਕੌਂਸਟੀਪੇਸ਼ਨ ਦੀ ਦਿੱਕਤ ਆ, ਰੋਟੀ ਖਾ ਲਈ ਦੋ ਦਿਨ ਹੋ ਗਏ ਕਬਜ਼ ਨਹੀਂ ਹਟ ਰਹੀ, ਤੁਹਾਡੀ ਪੋਟੀ ਨਹੀਂ ਕਲੀਅਰ ਹੋਣੀ, ਉਹਨਾਂ ਲੋਕਾਂ ਵਾਸਤੇ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕਾਰੀਗਰ ਆ।
ਹੂੰ
ਔਰ ਜੇਕਰ ਆਪਾਂ ਮੈਡੀਕਲ ਫੀਲਡ ਦੇ ਵਿੱਚ ਗੱਲ ਕਰੀਏ, ਸ਼ੂਗਰ ਵਾਲੇ ਪੇਸ਼ੈਂਟਾਂ ਵਾਸਤੇ ਕਾਰੀਗਰ ਆ, ਜਿਨ੍ਹਾਂ ਲੋਕਾਂ ਨੂੰ ਫੈਟੀ ਲੀਵਰ ਦੀ ਇਸ਼ੂਜ਼ ਆ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਜਿਨ੍ਹਾਂ ਲੋਕਾਂ ਦੀ ਲਿਵਰ ਸੋਰਾਇਸਿਸ ਵਰਗੀ ਕੰਡੀਸ਼ਨ ਆ ਉਹਨਾਂ ਲੋਕਾਂ ਵਾਸਤੇ ਵੀ ਕਾਰੀਗਰ ਆ, ਮੋਰ ਓਵਰ ਕੋਲੈਸਟਰੋਲ ਦੀ ਦਿੱਕਤ ਆ ਉਹਦੇ ਵਿੱਚ ਵੀ ਕਾਰੀਗਰ ਆ, ਜੋੜਾਂ ਦਾ ਦਰਦ ਆ ਉਹਦੇ ਵਿੱਚ ਵੀ ਕਾਰੀਗਰ ਆ, ਨਿਗਾਹ ਵਿੱਚ ਵੀ ਕਾਰੀਗਰ ਆ, ਤੁਹਾਡੇ ਜੋੜਾਂ ਵਾਸਤੇ ਵੀ ਕਾਰੀਗਰ ਆ, ਸੁਣਨ ਦੀ ਸ਼ਕਤੀ ਵਿੱਚ ਕਾਰੀਗਰ ਆ।
ਓਕੇ, ਕੀ ਬਾਤ ਹੈ, ਕੀ ਬਾਤ ਹੈ।
ਤੁਹਾਡੇ
ਤੁਸੀਂ ਸੈਂਕੜੇ ਬਿਮਾਰੀਆਂ ਗਿਣਾਤੀਆਂ ਜੀ।
ਸੈਂਕੜੇ ਨਹੀਂ, ਮੈਂ ਤੁਹਾਨੂੰ ਇੱਕ ਫੈਕਟ ਗੱਲ ਦੱਸਦਾ, ਕੋਈ ਗੱਲੀ ਬਾਤੀ ਗੱਲ ਨਹੀਂ ਹੈਗੀ। ਤੁਸੀਂ ਗੂਗਲ 'ਤੇ ਸਰਚ ਕਰਨਾ, ਜਿਹੜੀ ਚੀਜ਼ 'ਤੇ ਤੁਸੀਂ ਟਰਸਟ ਕਰਦੇ ਹੋ ਉਹ 'ਤੇ ਸਰਚ ਕਰਕੇ ਦੇਖੋ ਜਾਂ ਆਪਦੇ ਬਜ਼ੁਰਗਾਂ ਨੂੰ ਪੁੱਛ ਕੇ ਦੇਖੋ, ਅੱਸੀ ਪਰਸੈਂਟ ਪ੍ਰੋਬਲਮਸ ਤੁਹਾਡੇ ਪੇਟ ਤੋਂ ਸ਼ੁਰੂ ਹੁੰਦੀਆਂ ਨੇ। ਇਹ ਚੀਜ਼ ਨੇ ਸਿਰਫ ਔਰ ਸਿਰਫ ਤੁਹਾਡੇ ਪੇਟ 'ਤੇ ਜਦੋਂ ਕੰਮ ਕਰਤਾ ਨਾ ਜੀ, ਤਾਂ ਤੁਹਾਡਾ ਬਲੱਡ ਕਲੀਨ ਹੋਣ ਲੱਗ ਗਿਆ।
ਹੂੰ
ਜਦੋਂ ਤੁਹਾਡਾ ਬਲੱਡ, ਬਹੁਤ ਸਾਰੇ ਲੋਕਾਂ ਨੂੰ ਅਮੀਨੀਆ ਦੀ ਪ੍ਰੋਬਲਮ ਹੁੰਦੀ ਹੈ, ਆਇਰਨ ਨਹੀਂ ਬਣਦੀ ਹੈਗੀ, ਇਹ ਉਹਦੇ ਵਿੱਚ ਵੀ ਕਾਰੀਗਰ ਆ। ਐਚ ਬੀ ਦੀ ਪ੍ਰੋਬਲਮ ਹੁੰਦੀ ਹੈ ਵੀ ਬਲੱਡ ਜਿਹੜਾ ਐਚ ਬੀ ਆ, ਹੀਮੋਗਲੋਬਿਨ ਉਹ ਘੱਟ ਆ, ਉਹਨਾਂ ਦੇ ਵਿੱਚ ਇੱਕ ਬੜਾ ਕਾਰੀਗਰ ਆ।
ਹੂੰ
ਹੁਣ ਮੈਂ ਇਹਦੇ ਨੁਕਤੇ ਸਿੰਪਲ ਇੱਕ ਚੀਜ਼ ਆ, ਇਹ ਸਾਰੇ ਹੀ ਮੈਨੂੰ ਲੱਗਦਾ ਜੀ ਪੰਜਾਹ ਰੁਪਏ ਦਾ ਵੀ ਨਹੀਂ ਹੋਣਾ।
ਹੂੰ
ਔਰ ਪੰਜਾਬ 'ਚ ਜੇ ਤੁਸੀਂ ਰਹਿੰਦੇ ਹੋ, ਪੰਜਾਬ 'ਚ ਤਾਂ ਆਪਣੇ ਘਰਾਂ 'ਚ ਹੀ ਲੱਗਿਆ, ਤੁਹਾਡੇ ਆਂਢ ਗੁਆਂਢ 'ਚ ਪਤਾ ਕਰ ਲਓ, ਅਗਲੇ ਕਹਿਣਗੇ ਯਾਰ ਸਾਡੇ ਬਥੇਰੇ ਲੱਗੇ ਹੋਏ ਨੇ, ਤੁਸੀਂ ਵੀ ਲੈ ਜਾਓ ਨਾਲ।
ਹੂੰ ਹੂੰ ਹੂੰ
ਸੋ ਆਪਾਂ ਇਸ ਚੀਜ਼ ਦਾ ਫਾਇਦਾ ਲਈਏ, ਹੰਡਰਡ ਪਰਸੈਂਟ ਲਈਏ, ਪੁੰਨੀ ਨਾ ਲਾਈਏ, ਆਪਾਂ ਸਵਾਦ ਦੇ ਚੱਕਰ 'ਚ ਨਾ ਪਈਏ, ਆਪਾਂ ਉਹਦੇ ਜਿਹੜਾ ਹੰਡਰਡ ਪਰਸੈਂਟ ਫਾਇਦਾ।
ਓਕੇ,
ਲੋਕ ਗੱਲ ਕਰਦੇ ਗੁੜ ਦੇ ਬਹੁਤ ਫਾਇਦੇ ਨੇ, ਲੋਕ ਗੱਲ ਕਰਦੇ ਗੰਨੇ ਦੇ ਬਹੁਤ ਫਾਇਦੇ ਨੇ, ਆਪਾਂ ਅੱਗੇ ਇੱਕ ਗੱਲ ਕੀਤੀ ਸੀ ਅਨਾਰ ਦੇ ਜੂਸ ਦੇ ਬਹੁਤ ਫਾਇਦੇ ਨੇ, ਪਰ ਪੀਣ ਦਾ ਤਰੀਕਾ
ਹੂੰ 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 ਓਕੇ।
ਅਨਾਰ ਦਾ ਜੂਸ ਬਣਿਆ, ਨਾਲ ਹੀ ਪੁੰਨੀ ਲਾਈ, ਚੱਕ ਅੰਦਰ ਠਾ, ਸਤਿ ਸ੍ਰੀ ਅਕਾਲ।
ਹੂੰ ਹੂੰ
ਇੱਦਾਂ ਨਹੀਂ ਕਦੇ ਵੀ ਆਰਾਮ ਆਉਣਾ। ਔਰ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਅਸੀਂ ਅਨਾਰ ਦਾ ਜੂਸ ਪੀਂਦੇ ਰਹੇ ਹਾਂ, ਬੇਲ ਦਾ ਜੂਸ ਪੀਂਦੇ ਰਹੇ ਹਾਂ, ਆਹ ਕਰਦੇ ਰਹੇ ਹਾਂ, ਉਹ ਕਰਦੇ ਰਹੇ ਹਾਂ, ਸਾਨੂੰ ਆਰਾਮ ਨਹੀਂ ਆਇਆ।
ਅੱਛਾ, ਤੁਸੀਂ ਇਹ ਕਹਿ ਰਹੇ ਸੀ ਕਿ ਅਗਰ ਤੁਸੀਂ ਚਲੋ ਪੀਣਾ ਇਹਦਾ ਸ਼ੇਕ ਬਣਾ ਕੇ ਪੀ ਸਕਦੇ ਹਾਂ, ਪਰ ਅਸੀਂ ਤਾਂ ਇਹਦੇ ਵਿੱਚ ਦੁੱਧ ਵੀ ਐਡ ਕਰ ਲੈਂਦੇ ਜੀ ਬਹੁਤ ਵਾਰ, ਸਵਾਦ ਵਾਰ ਬਹੁਤ ਵਾਰ ਅਸੀਂ ਇਹਦੇ 'ਚ ਚੀਨੀ ਐਡ ਕਰ ਲੈਂਦੇ ਹਾਂ।
ਸ਼ੱਕਰ ਐਡ ਕਰ ਸਕਦੇ ਹੋ, ਦੁੱਧ ਭੁੱਲ ਭੁਲੇਖੇ ਵੀ ਨਾ ਐਡ ਕਰ ਲਿਓ, ਨਹੀਂ ਐਡ ਕਰਨਾ ਤੁਸੀਂ।
ਓਕੇ ਓਕੇ
ਤੁਸੀਂ ਕਿਸੇ ਚੀਜ਼ ਦਾ ਰੂਪ ਨਾ ਬਦਲੋ।
ਓਕੇ
ਤੁਸੀਂ ਦੁੱਧ ਦੇ ਵਿੱਚ ਇੱਥੇ ਤੱਕ ਕਿ ਜੇ ਕੋਈ ਫਲੇਵਰ ਪਾ ਕੇ ਵੀ ਦੁੱਧ ਪੀਂਦੇ ਹੋ, ਉਹ ਵੀ ਗਲਤ ਆ, ਤੁਹਾਨੂੰ ਪ੍ਰੋਬਲਮਸ ਕ੍ਰੀਏਟ ਹੋਣਗੀਆਂ ਆਉਣ ਵਾਲੇ ਟਾਈਮ 'ਚ।
ਹੂੰ ਓਕੇ
ਤੁਸੀਂ ਇੱਕ ਚੀਜ਼ ਦੀ ਤਸੀਰ ਆ, ਉਹ ਤਸੀਰ ਦੇ ਵਿੱਚ ਕੋਈ ਵੀ ਨਵੀਂ ਚੀਜ਼ ਪਾਓਗੇ, ਜਾਂ ਤਾਂ ਤੁਸੀਂ ਇਹ ਗੱਲ ਕਰੋ ਵੀ ਉਹ ਤਸੀਰ ਮੈਂਸ਼ਨਡ ਆ ਤੇ ਉਹ ਤਸੀਰ ਦੇ ਤਸੀਰ ਮਿਲ ਗਈ ਜੀ।
ਹੂੰ ਠੀਕ ਹੈ।
ਹੁਣ ਤੁਹਾਨੂੰ ਕੀ ਪਤਾ ਵੀ ਦੁੱਧ ਦੇ ਨਾਲ ਇਹਦੀ ਤਸੀਰ ਸੈੱਟ ਬਹਿਣੀ ਹੈ ਕਿ ਨਹੀਂ ਬਹਿਣੀ।
ਓਕੇ
ਸਵਾਦ ਦੇ ਚੱਕਰ 'ਚ ਲੋਕ ਖਾਈ ਜਾਂਦੇ, ਲੋਕ ਗੂੰਦ ਕਤੀਰਾ ਦੇ ਵਿੱਚ ਦੁੱਧ ਪਾ ਕੇ ਖਾਈ ਜਾਂਦੇ।
ਹੂੰ
ਪਰ ਉਹ ਸਮਝਣ ਦੀ ਲੋੜ ਆ ਵੀ ਕਿਹੜੀ ਚੀਜ਼ ਦੇ ਵਿੱਚ ਕੀ ਚੀਜ਼ਾਂ ਨੇ, ਕਿਹੜੀ ਚੀਜ਼ਾਂ ਦੇ ਵਿੱਚ ਕੀ ਨੇ। ਦੁੱਧ ਦੇ ਵਿੱਚ ਕੈਸੀਨ ਨਾਮ ਦਾ ਪ੍ਰੋਟੀਨ ਹੁੰਦਾ, ਸਲੋ ਰਿਲੀਜ਼ਿੰਗ ਪ੍ਰੋਟੀਨ ਹੁੰਦਾ।
ਓਕੇ
ਫਰਜ਼ ਕਰ ਲਓ ਆਪਾਂ ਇੱਕ ਇੰਜੈਕਸ਼ਨ ਭਰ ਲਿਆ, ਇੱਕ ਤਾਂ ਇੰਜੈਕਸ਼ਨ ਆਪਾਂ ਬੰਦੇ ਦੇ ਲਾਇਆ ਤੇ ਨਾਲ ਹੀ ਆਪਾਂ ਪੂਰਾ ਪੱਚ ਮਾਰ ਕੇ ਅੰਦਰ ਚੜਤੀ ਦਵਾਈ ਜਿਹੜੀ ਹੈਗੀ।
ਹੂੰ
ਸਲੋ ਰਿਲੀਜ਼ਿੰਗ ਦਾ ਮਤਲਬ ਹੈਗਾ ਗਲੂਕੋਜ਼ ਦੀ ਆਪਾਂ ਬੋਤਲ ਲਾਈ, ਨਾਲ ਉਹਦੇ ਡਰਿਪ ਲਾਈ, ਉਦੋਂ ਬਾਅਦ ਦੋ ਘੰਟੇ 'ਚ ਇੰਜੈਕਸ਼ਨ ਇੱਕ ਨੇ ਪੂਰੇ ਨੇ ਲੱਗਣਾ ਪੂਰੇ ਸਰੀਰ 'ਚ।
ਹੂੰ ਹੂੰ
ਸੋ ਸਲੋ ਰਿਲੀਜ਼ਿੰਗ ਕੈਸੀਨ ਪ੍ਰੋਟੀਨ ਹੁੰਦਾ।
ਓਕੇ
ਸੋ ਉਹ ਜਿਹੜਾ ਉਹਦੀ ਤਾਕਤ ਆ, ਜਿਹੜੀ ਗੂੰਦ ਕਤੀਰਾ ਖਾਂਦੇ ਹੋ, ਉਹ ਜਿਹੜੇ ਤੁਸੀਂ ਖਾਂਦੇ ਹੋ ਉਹਦੇ ਨਾਲ ਦੁੱਧ ਨਾ ਵਰਤੋ। ਤੁਸੀਂ ਸਿੰਪਲ ਜਿਹੜੀ ਚੀਜ਼ ਜਿਸ ਰੂਪ 'ਚ ਆਈ ਹੈ ਉਹਨੂੰ ਉਸੇ ਰੂਪ 'ਚ ਰੱਖੋ, ਆਪਦੀ ਡਾਕਟਰੀ ਨਾ ਕਰੋ, ਤਾਂ ਹੀ ਡਾਕਟਰ ਵੱਧਦੇ ਨੇ ਜੀ।
ਓਕੇ ਜੀ ਜੀ। ਅੱਛਾ, ਤੁਸੀਂ ਇੱਕ ਗੱਲ ਕਹਿ ਰਹੇ ਸੀ ਕਿ ਬੇਲ ਦਾ ਸ਼ੇਕ ਬਣਾ ਕੇ ਪੀਣ ਨਾਲੋਂ ਬੇਲ ਦਾ ਗੁੱਦਾ ਕਿਤੇ ਜ਼ਿਆਦਾ ਅਸੀਂ ਕਹਿ ਲਈਏ ਕਿ ਛੇਤੀ ਕੰਮ ਕਰਦਾ ਪੇਟ ਦਾ।
ਵਿਸ਼ਵਾਸ ਕਰੋਗੇ ਜੀ ਮੇਰੀ ਗੱਲ ਤੇ?
ਜੀ।
ਪੰਤਾਲੀ ਦਿਨ
ਓਕੇ।
ਬੇਲ ਦਾ ਜੂਸ ਨਹੀਂ ਬਣਾਉਣਾ, ਬੇਲ ਦਾ ਗੁੱਦਾ ਖਾਓ।
ਹੂੰ
ਪੰਤਾਲੀ ਦਿਨ ਸਵੇਰੇ ਉੱਠਦੇ ਸਾਰ ਖਾਲੀ ਪੇਟ ਖਾਓ, ਪੰਤਾਲੀਵੇਂ ਦਿਨ।
ਪਰ ਅਸੀਂ ਤਾਂ ਰਾਤ ਨੂੰ ਪੀਂਦੇ ਹਾਂ ਜੀ ਸ਼ੇਕ, ਕਈ ਵਾਰ ਦਿਲ ਕਰਦਾ ਸਾਡਾ।
ਇਹ ਆਪਦਾ ਆਪਦਾ ਟਾਈਮ ਆ ਜੀ ਹਰ ਬੰਦੇ ਦਾ, ਪਰ ਮੈਂ ਕਹੂੰਗਾ ਵੀ ਰਾਤ ਨੂੰ ਨਾ ਪੀਓ ਕਿਉਂਕਿ ਠੰਡੀ ਤਸੀਰ ਆ, ਰਾਤ ਨੂੰ ਸੌਣ ਦੇ ਵਿੱਚ ਵੀ ਦਿੱਕਤ ਦੇਗਾ। ਮੋਰ ਓਵਰ ਇਹਨੂੰ ਪਚਣ ਵਾਸਤੇ ਹੈਵੀ ਹੁੰਦਾ, ਸੋ ਪਚਾਉਣਾ ਵੀ ਇਹਨੂੰ ਜੱਬਰ ਜਿਹਨੂੰ ਕਹਿ ਦਿੰਦੇ ਆਪਾਂ, ਸੋ ਉਹ ਚੀਜ਼ ਵੀ ਹੈਗੀ ਆ।
ਠੀਕ ਹੈ, ਜੱਬਰ ਹੁੰਦਾ, ਓਕੇ ਓਕੇ।
ਤਾਂ ਮੇਰੀ ਬੇਨਤੀ ਇਹੀ ਹੈ ਵੀ ਸਵੇਰੇ ਇਸ ਵਕਤ ਖਾਲੀ ਪੇਟ ਪੀਓ।
ਹੂੰ
ਤੁਹਾਨੂੰ ਕੁਦਰਤ ਦੀ ਜੇ ਮੈਂ ਕੀਮਤ ਸਮਝਾ ਸਕਾਂ ਨਾ ਜੀ, ਮੈਂ ਦਿਲੋਂ ਕਹੂੰਗਾ ਵੀ ਜੇ ਕਿਸੇ ਬੰਦੇ ਨੂੰ ਡਿਪਰੈਸ਼ਨ ਹੋਵੇ ਨਾ, ਇੱਕ ਛੋਟਾ ਜਿਹਾ ਉਦਾਹਰਨ ਦੂੰਗਾ, ਜੇ ਕਿਸੇ ਬੰਦੇ ਨੂੰ ਡਿਪਰੈਸ਼ਨ ਹੋਵੇ ਨਾ, ਸਿਰਫ ਦਰਖਤ ਨੂੰ ਜਾ ਕੇ ਜੱਫੀ ਪਾ ਲਓ, ਕਿਸੇ ਵੱਡੇ ਮੋਟੇ ਦਰਖਤ ਨੂੰ ਫੜੋ, ਉਹਨੂੰ ਜੱਫੀ ਪਾ ਲਓ ਔਰ ਪੰਜ ਮਿੰਟ ਤੱਕ ਛੱਡਣਾ ਨਹੀਂ।
ਹੂੰ ਹੂੰ ਕੀ ਬਾਤ, ਕੀ ਬਾਤ, ਕੀ ਬਾਤ।
ਤੇ ਛੇਵੇਂ ਮਿੰਟ ਉਹ ਬੰਦੇ ਨੂੰ ਪੁੱਛਿਓ ਵੀ ਹਾਂ ਬਈ, ਉਹ ਬੰਦੇ ਨੇ ਕਹਿਣਾ ਯਾਰ ਮੈਂ ਤਾਂ ਲੱਤਾਂ ਹੈਗੀਆਂ ਤੁਰਿਆ ਫਿਰਦਾ ਦੁਨੀਆਦਾਰੀ 'ਚ, ਆਹ ਤਾਂ ਇੱਥੇ ਹੀ ਖੜ੍ਹਾ, ਔਰ ਉਹ ਰੂਟਸ ਜਿਹੜੀਆਂ ਦਰਖਤ ਦੀਆਂ ਰੂਟਸ ਨੇ, ਤੁਸੀਂ ਯਕੀਨ ਨਹੀਂ ਮੰਨੋਗੇ, ਪੂਰੇ ਜੰਗਲ ਦੇ ਵਿੱਚ ਉਹਨਾਂ ਦੇ ਕਨੈਕਸ਼ਨਸ ਨੇ ਇਕੱਲੇ ਰੂਟਸ ਦੇ ਥਰੂ।
ਹੂੰ ਕਿਆ ਬਾਤ, ਕਿਆ ਬਾਤ, ਕਿਆ
ਸੋ ਜਿਹੜਾ ਦਰਖਤ ਆਪਾਂ ਨੂੰ ਲੱਗਦਾ ਵੀ ਇੱਕੋ ਜਗ੍ਹਾ ਖੜਾ, ਉਹ ਇੱਕੋ ਜਗ੍ਹਾ ਖੜਾ ਨਹੀਂ।
ਜੀ ਜੀ। ਅੱਛਾ, ਤੁਸੀਂ ਦੱਸ ਰਹੇ ਸੀ, ਇੱਕ ਫੋਨ ਆਇਆ ਸੀ, ਤੁਸੀਂ ਉਹਨੂੰ ਕਹਿ ਰਹੇ ਸੀ ਕਿ ਅਗਰ ਤੁਹਾਡੀ ਪਿੱਠ ਦਰਦ ਹੈਗੀ ਹੈ, ਜੋੜਾਂ 'ਚ ਕਿਤੇ ਵੀ ਤੁਹਾਡੇ ਦਰਦ ਹੈਗਾ, ਗੋਡਿਆਂ 'ਚ ਦਰਦ ਹੈਗਾ, ਤੁਹਾਡੇ ਜਿਹੜੀਆਂ ਉਂਗਲਾਂ ਦੇ ਪੋਰ ਹੈਗੇ ਨੇ ਉਹ ਦਰਦ ਕਰ ਰਹੇ ਨੇ, ਗੁੱਠਿਆਂ ਦੇ ਪੋਰ ਦਰਦ ਕਰਦੇ ਨੇ, ਗੁੱਠਿਆਂ ਦੀ ਪੈਰਾਂ ਦੀ ਅੱਡੀ ਦੇ ਵਿੱਚ ਤੁਹਾਡੇ ਦਰਦ ਹੈ, ਤਾਂ ਤੁਸੀਂ ਉਹਨਾਂ ਨੂੰ ਰਿਕਮੈਂਡ ਕੀਤਾ ਸੀ ਕਿ ਤੁਸੀਂ ਇਹ ਬਿਲ ਦਾ ਗੁੱਦਾ ਖਾਣਾ। ਇਹ ਵੀ ਇੰਨਾ ਘੈਂਟ ਚੀਜ਼ ਹੈਗੀ ਹੈ ਜੀ।
ਮੇਰੀ ਨਾ ਇੱਕ ਆਦਤ ਆ ਜੋ ਸਾਡੇ ਬਾਪੂ ਜੀ ਨੇ, ਸਾਡੇ ਪੜਦਾਦਾ ਜੀ ਨੇ ਸਾਨੂੰ ਸਿਖਾਈਆਂ ਨੇ। ਕੋਸ਼ਿਸ਼ ਕਰੋ ਇਨਸਾਨ ਅਗਰ ਘਰੇ ਬੈਠਾ ਠੀਕ ਹੋ ਸਕਦਾ।
ਠੀਕ ਹੈ।
ਅਗਰ ਤੁਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੀਮਤ ਐਡ ਕਰੋਗੇ ਨਾ ਜੀ, ਕਿਸੇ ਦੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਸੀਂ ਚੰਗੀ ਚੀਜ਼ ਐਡ ਕਰੋਗੇ, ਤੁਸੀਂ ਕਾਮਯਾਬ ਹੋ।
ਹੂੰ ਹੂੰ
ਜਦੋਂ ਤੁਹਾਨੂੰ ਦਿਮਾਗ 'ਚ ਇਹ ਗੱਲ ਆ ਗਈ ਵੀ ਨਹੀਂ ਯਾਰ ਇਹ ਬੰਦਾ ਆ ਗਿਆ ਮੇਰੇ ਕੋਲੇ, ਇਹਨੂੰ ਇਸ ਚੀਜ਼ ਦੀ ਲੋੜ ਆ, ਆ ਲੈ ਪਰਚੀ ਤੇ ਚਲੋ ਜੀ ਸਤਿ ਸ਼੍ਰੀ ਅਕਾਲ, ਮੇਰੇ ਤੋਂ ਲਿਖਾ ਕੇ ਲੈ ਜਾਓ ਜੀ, ਅੱਜ ਵੀ ਫੇਲ, ਉਹ ਆਉਣ ਵਾਲੇ ਪੰਜ ਦਿਨਾਂ 'ਚ ਵੀ ਫੇਲ।
ਹੂੰ ਅੱਛਾ।
ਸੋ ਆਪਾਂ ਫੇਲੀਅਰ ਚੂਜ਼ ਕਰਨਾ ਕਿ ਅਕਾਲ ਪੁਰਖ ਦੇ ਰਜ਼ਾ ਹੇਠ ਰਹਿ ਕੇ, ਉਹਦੇ ਭੈ ਦੇ ਵਿੱਚ ਰਹਿ ਕੇ ਆਪਾਂ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਆ।
ਹੂੰ ਜੀ ਜੀ।
ਦੋਨੇ ਆਪਣੇ ਫੈਸਲੇ ਨੇ।
ਅੱਛਾ, ਇੱਕ ਗੱਲ ਹੋਰ ਦੱਸੋ ਵੀ ਇਹ ਇਹ ਤਾਂ ਰਿਹਾ ਜੀ ਬੇਲ ਦਾ, ਬੇਲ ਪੱਥਰ ਦਾ ਜਿਹੜਾ ਸ਼ੇਕ ਹੈਗਾ, ਤੁਸੀਂ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਹਨੂੰ ਪੁੰਨੀ ਨਹੀਂ ਲਾਉਣੀ, ਬਗੈਰ ਪੁੰਨੇ ਉਹਨੂੰ ਰਗੜਾ ਕਰਕੇ ਤੇ ਪੀਣਾ। ਤੇ ਫਿਰ ਜਿਨ੍ਹਾਂ ਦੇ ਹਾਲਾਤ ਬੇਲ ਪੱਥਰ ਕਰ ਤੋਂ ਬਾਅਦ ਵੀ ਨਹੀਂ ਬਹੁਤਾ ਟਾਈਮ ਜਿਹੜਾ ਸੁਧਰਦੇ, ਚਲੋ ਇਹ ਬਹੁਤ ਸਲੋ ਸਲੋ ਕੰਮ ਕਰਦੇ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੰਮ ਕਰਦੀਆਂ ਨੇ, ਤੇ ਫਿਰ ਸ਼ਾਹੀ ਸ਼ਰਬਤ ਦਾ ਕੀ ਰਹਿੰਦਾ ਵੀ ਜਿਹਨਾਂ ਕੋਲ ਟਾਈਮ ਨਹੀਂ ਹੈਗਾ ਕਈ ਵਾਰ ਨੁਸਖਾ ਫਾਰਮੂਲਾ ਬਣਾਉਣ ਦਾ?
ਗੱਲ ਤਾਂ ਫੇਰ ਉੱਥੇ ਆ ਗਈ। ਹੁਣ ਮੈਂ ਬੇਨਤੀ ਫੇਰ ਕਰੂੰਗਾ ਵੀ ਪਹਿਲਾਂ ਨੁਕਤਾ ਵਰਤੋ, ਆਪਦੀਆਂ ਰਿਪੋਰਟਸ ਕਰਾਓ।
ਜੀ ਠੀਕ ਹੈ, ਹੂੰ
ਅਗਰ ਲੀਵਰ 'ਚ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਮੈਡੀਕਲ ਕੰਡੀਸ਼ਨ ਆ, ਐਲਕੋਹਲਿਕ ਫੈਟੀ ਲੀਵਰ ਆ, ਗ੍ਰੇਡ ਵਨ ਫੈਟੀ ਲੀਵਰ ਆ, ਗ੍ਰੇਡ ਥ੍ਰੀ ਫੈਟੀ ਲੀਵਰ ਆ, ਤਾਂ ਮੈਂ ਬਕਾਇਦਾ ਮੇਰੇ ਕੋਲੇ ਰਿਪੋਰਟਸ ਜੇ ਕਹਿੰਦਾ ਤਾਂ ਮੈਂ ਹੁਣੀ ਮੰਗਵਾ ਵੀ ਲੈਂਦਾ ਵਾਂ ਇੱਥੇ।
ਹੂੰ ਜੀ ਜੀ
ਅਤੇ ਉਹ ਲੋਕਾਂ ਦੀਆਂ ਰਿਪੋਰਟਸ ਤਾਂ ਠੀਕ ਹੋਈਆਂ ਨੇ, ਬਟ ਮੈਨੂੰ ਇਹ ਗੱਲ ਆਪਦੇ ਮੂੰਹੋਂ ਕਹਿਣੀ ਵੀ ਨਹੀਂ ਨਹੀਂ ਜੀ ਤੁਸੀਂ ਬਾਕੀ ਸਾਰੀਆਂ ਚੀਜ਼ਾਂ ਛੱਡੋ ਅਤੇ ਸ਼ਰਬਤ 'ਤੇ ਆਓ, ਉਹ ਮੈਨੂੰ ਕਿਤੇ ਨਾ ਕਿਤੇ ਮਤਲਬ ਕੋਈ ਬੰਦਾ ਮੈਨੂੰ ਕਹੇ ਵੀ ਤੂੰ ਬਾਕੀ ਸਾਰੀਆਂ ਚੀਜ਼ਾਂ ਛੱਡ, ਇੱਕ ਕੰਮ ਕਰ, ਆਹ ਚੀਜ਼ ਕਰ ਲਾ, ਤਾਂ ਉਹ ਇੱਕ ਸ਼ੋਰਟਕੱਟ ਲੱਗਦਾ ਮੈਨੂੰ।
ਓਕੇ ਹੂੰ ਹੂੰ ਜੀ ਜੀ
ਬਟ ਹਾਂ, ਜਦੋਂ ਤੁਹਾਡੀਆਂ ਰਿਪੋਰਟਸ ਨਹੀਂ ਠੀਕ ਹੈਗੀਆਂ ਤਾਂ ਸਾਨੂੰ ਮੌਕਾ ਜ਼ਰੂਰ ਦਿਓ ਸੇਵਾ ਦਾ, ਔਰ ਅਕਾਲ ਪੁਰਖ ਕਿਰਪਾ ਕਰੇ।
ਓਕੇ
ਸਾਡੀ ਲਾਜ ਵੀ ਅਕਾਲ ਪੁਰਖ ਨੇ ਰੱਖਣੀ ਆ। ਸਾਨੂੰ ਅੱਜ ਦਾ ਜਿਸ ਦਿਨ ਚੜ੍ਹਿਆ ਨਹੀਂ, ਸਾਨੂੰ ਜਿਹੜਾ ਸਵਖਤੇ ਉੱਠਦੇ ਸਾਰ ਸਾਹ ਮਿਲਿਆ, ਇਹ ਕਿਸੇ ਹੋਰ ਦੀ ਦੇਣ ਨਹੀਂ, ਅਕਾਲ ਪੁਰਖ ਦੀ ਦੇਣ ਆ।
ਜੀ ਜੀ
ਸੋ ਜੇ ਸਾਡੇ ਸਾਹ ਉਹਦੇ ਹੱਥ ਨੇ ਤਾਂ ਸਾਡੀ ਇੱਜ਼ਤ, ਸਾਡੀ ਬਦਨਾਮੀ, ਸਾਡਾ ਪ੍ਰੇਮ, ਸਾਡਾ ਪਿਆਰ, ਇਹ ਸਭ ਉਹਦੀ ਰਜ਼ਾ 'ਚ ਹੀ ਆ।
ਜੀ।
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਜੀ ਯੋਧਾ ਜੀ ਸਾਰੀ ਗੱਲਬਾਤ ਦੇ ਲਈ। ਸੋ ਯੋਧਾ ਜੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਬੇਲ ਪੱਥਰ ਦਾ ਯੂਜ਼ ਕਰਕੇ ਹੋਰ ਬਹੁਤ ਸਾਰੀਆਂ ਮੈਡੀਕਲ ਕੰਡੀਸ਼ਨ ਤੋਂ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ। ਔਰ ਉਹਨਾਂ ਨੇ ਇੱਕ ਗੱਲ ਹੋਰ ਆਖੀ ਹੈ, ਉਹਨਾਂ ਦਾ ਕਹਿਣਾ ਕਿ ਜਦੋਂ ਸਟੇਜ ਆਖਰ ਦੇ ਵਿੱਚ ਆ ਜਾਏ, ਜਦੋਂ ਤੁਹਾਨੂੰ ਲੱਗੇ ਕਿ ਇਦਾਂ ਦੇ ਨੁਸਖੇ ਟੋਟਕੇ ਕੰਮ ਕਰਨੇ ਬੰਦ ਕਰਤੇ ਤੁਹਾਡੇ ਤੇ ਜਾਂ ਬਹੁਤ ਘੱਟ ਅਸਰ ਕਰ ਰਹੇ ਨੇ, ਤਾਂ ਉਸ ਵੇਲੇ ਹੀ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਸਟਾਈਲ ਦੇ ਜਿਹੜੇ ਇਹਨਾਂ ਦੇ ਨੁਸਖੇ ਫਾਰਮੂਲੇ ਹੈਗੇ ਨੇ, ਜਾਂ ਚੰਦੇ ਦੀ ਚਟਨੀ ਦਾ ਵੀ ਇਹਨਾਂ ਦਾ ਨੁਸਖਾ ਬੜਾ ਵਧੀਆ ਲੋਕਾਂ ਨੇ ਸਾਨੂੰ ਜਿਹੜਾ ਫੀਡਬੈਕ ਦਿੱਤੀ ਹੈ ਉਹ ਯੂਜ਼ ਕਰਦੇ। ਜੀ
ਮੈਂ ਇੱਕ ਗੱਲ ਹੋਰ ਇਹਦੇ ਵਿੱਚ, ਜਿਹੜੇ ਲੋਕਾਂ ਨੇ ਇੱਥੇ ਤੱਕ ਵੀਡੀਓ ਦੇਖੀ ਆ, ਹਰ ਵੀਡੀਓ ਦੇ ਵਿੱਚ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜਾ ਇਨਸਾਨ ਅਖੀਰ ਤੱਕ ਵੀਡੀਓ ਦੇਖੇ ਉਹਨੂੰ ਮੁੱਲ ਮਿਲੇ।
ਜੀ।
ਤਾਂ ਇਹਦਾ ਅਖੀਰ ਤੇ ਮੈਂ ਇੱਕ ਗੱਲ ਕਹਿਣਾ, ਛੋਟੀ ਉਮਰ ਦਾ ਜਵਾਕ ਆ ਚਾਹੇ ਬਜ਼ੁਰਗ ਨੇ, ਏ ਟੂ ਜ਼ੈਡ ਸਾਰੇ ਪੀ ਸਕਦੇ ਆ, ਕੋਈ ਕਿਸੇ ਤੋਂ ਪੜਦਾ ਨਹੀਂ।
ਠੀਕ ਹੈ, ਸਾਰੇ
ਇਹ ਨਹੀਂ ਹੈਗਾ ਵੀ ਨਹੀਂ ਆਹੀ ਉਮਰ ਵਾਲਾ ਪੀ ਸਕਦਾ। ਹਾਂ, ਜਿਹੜੇ ਲੋਕਾਂ ਨੂੰ ਡਾਇਬਟੀਜ਼ ਆ ਉਹ ਇਹਦੇ 'ਚ ਭੁੱਲ ਭੁਲੇਖੇ ਵੀ ਸ਼ੱਕਰ ਨਾ ਪਾ ਲਿਓ ਵੀ ਸਵਾਦ ਬਣਾਉਣ ਦੇ ਚੱਕਰ 'ਚ। ਸੋ ਇਹ ਨਾ ਹੋਵੇ ਵੀ ਆਪਾਂ ਸਹੀ ਕਰਦੇ ਕਰਦੇ ਕੰਮ ਸਾਰਾ ਪੁੱਠਾ ਕਰ ਲਈਏ ਤੇ ਮੁੜ ਕੇ ਤੁਸੀਂ ਮੈਨੂੰ ਕਹੋ ਵੀ ਜੋਧਾ ਜੀ ਨੇ ਕਿਹਾ ਸੀ ਬੇਲ ਪੱਥਰ ਪੀਓ।
ਜੀ ਜੀ।
ਬੇਲ ਪੱਥਰ ਪੀਓ, ਮਿੱਠਾ ਨਾ ਪਾਓ। ਕੋਸ਼ਿਸ਼ ਕਰੋ ਪੰਤਾਲੀ ਦਿਨ ਲਗਾਤਾਰ, ਚੈਲੰਜ ਕਰਦਾ ਮੈਂ ਤੁਹਾਨੂੰ, ਤੁਸੀਂ ਪੰਤਾਲੀ ਦਿਨ ਲਗਾਤਾਰ ਬੇਲ ਪੱਥਰ ਨੂੰ ਸਾਬਤ ਜੇ ਖਾ ਸਕਦੇ ਹੋ, ਉਹਦੇ ਵਰਗੀ ਰੀਸ ਹੀ ਕੋਈ ਨਹੀਂ ਫਰੂਕੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪੇਟ ਨਾਲ ਸੰਬੰਧਿਤ ਜਿਹੜੇ ਰੋਗ ਹੈਗੇ ਨੇ, ਅੱਸੀ ਫੀਸਦ ਰੋਗ ਜਿਹੜੇ ਪੇਟ ਨਾਲ ਸੰਬੰਧਿਤ ਹੈਗੇ ਨੇ, ਉਹਨਾਂ ਦਾ ਹੱਲ ਕੁਦਰਤ ਨੇ ਜਿਹੜਾ ਬੇਲ ਪੱਥਰ ਦੇ ਵਿੱਚ ਰੱਖਿਆ, ਬਿੱਲ ਦੇ ਸ਼ੇਕ ਦੇ ਵਿੱਚ ਰੱਖਿਆ। ਔਰ ਉਹਨਾਂ ਨੇ ਇੱਕ ਹੋਰ ਗੱਲ ਬੜੀ ਜ਼ਬਰਦਸਤ ਕਹੀ ਹੈ। ਉਹਨਾਂ ਦਾ ਕਹਿਣਾ ਕਿ ਜਦੋਂ ਤੱਕ ਇਹ ਬੇਲ ਪੱਥਰ ਦਾ ਇਸਤੇਮਾਲ ਤੁਸੀਂ ਸੀਜ਼ਨਲ ਕਰਦੇ ਰਹੋਗੇ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਹਿੱਸੇ 'ਚ ਸਰੀਰ ਦੇ ਜੋੜਾਂ ਦੇ ਦਰਦਾਂ ਦੀ ਚਾਹੇ ਵੈਸੇ ਦਰਦਾਂ ਦੀ ਦਿੱਕਤ ਪਰੇਸ਼ਾਨੀ ਜਿਹੜੀ ਕਦੇ ਨਹੀਂ ਆਏਗੀ। ਪਰ ਮੇਰਾ ਮੇਰੀ ਗੁਜ਼ਾਰਿਸ਼, ਮੇਰੀ ਸਿਫਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੁੰਦੀ ਹੈ ਵੀ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਨਾਲ ਤੁਸੀਂ ਕੰਸਲਟ ਹੈ ਜਿਹੜਾ ਉਹ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।